ਕਿ ਦਿਲ ਤੇ ਬਹੁਤ ਵੱਡਾ ਪੱਥਰ ਹੈ, ਗੱਲ ਨਹੀਂ ਉਹ ਛੋਟੀ, ਜਦ ਪੁੱਤ ਨਾ ਘਰ ਪਰਤਣ ਤਾਂ ਚੰਗੀ ਨਹੀਂ ਲੱਗਦੀ ਰੋਟੀ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਇੱਕ ਪਰਿਵਾਰ ਹੈ, ਪ੍ਰਵਾਸੀ ਪਰਿਵਾਰ ਹੈ, ਲੇਕਿਨ ਫੀਲਿੰਗ ਜਿਹੜੀ ਆ ਇਹਨਾਂ ਦੀ ਉਹ ਤੁਹਾਡੇ ਤੱਕ ਪਹੁੰਚਾਣੀ ਬਹੁਤ ਜ਼ਰੂਰੀ ਹੈ। ਇਹਨਾਂ ਦਾ ਬੇਟਾ, ਇਹਦਾ ਇਹਦਾ ਕੀ ਨਾਮ ਹੈ? ਬਾਦਲ ਕੁਮਾਰ।
ਬਾਦਲ ਕੁਮਾਰ।
ਬਾਦਲ ਕੁਮਾਰ ਇਹ ਲਾਪਤਾ ਹੈ ਜੀ, ਪਿਛਲੇ ਕਾਫੀ ਸਮੇਂ ਤੋਂ ਲਾਪਤਾ ਹੈ। ਔਰ ਇਹ ਉਹਦੇ ਪਿਤਾ ਨੇ ਬਾਦਲ ਦੇ, ਪ੍ਰਦੀਪ ਯਾਦਵ, ਇਹ ਭਰਾ ਹੈ ਕ੍ਰਿਸ਼ਨ।
ਹਾਂਜੀ।
ਇਹ ਠੋਕਰਾਂ ਖਾ ਰਹੇ ਆ, ਦਰਬਦਰ ਭਟਕ ਰਹੇ ਆ ਕਿ ਕਿਸੇ ਤਰੀਕੇ ਬਾਦਲ ਜਿਹੜਾ ਘਰ ਪਰਤ ਆਵੇ। ਇਹਨਾਂ ਦੇ ਕਹਿਣ ਦੇ ਮੁਤਾਬਕ ਬਾਦਲ ਪਿੱਛੇ ਜਿੱਥੋਂ ਇਹ ਜਿਹੜੇ ਪ੍ਰਦੇਸ਼ ਦੇ ਆ ਉੱਥੇ ਅੱਠਵੀਂ ਚ ਪੜ੍ਹਦਾ ਸੀ, ਪਰ ਫਿਰ ਉਹਨੂੰ ਪੰਜਾਬ ਚ ਲਿਆਂਦਾ ਗਿਆ, ਪੰਜ ਮਹੀਨੇ ਇੱਥੇ ਰਿਹਾ ਉਹ ਲਾਪਤਾ ਹੋਣ ਤੋਂ ਪਹਿਲਾਂ ਭਾਜੀ ਉਹਨਾਂ ਦੇ ਕੋਲ ਵੀ ਰਿਹਾ ਔਰ ਫਿਰ ਰੋਪੜ ਵੀ ਰਿਹਾ।
ਰਾਪਰ।
ਫਿਰ ਇਹਨਾਂ ਨੇ ਕਿਸੇ ਜਾਣਕਾਰ ਦੇ ਉਹਨੂੰ ਸੋਚਿਆ ਕੰਮ ਤੇ ਲਵਾ ਦਈਏ, ਕਿਉਂਕਿ ਤੁਸੀਂ ਇਹਨਾਂ ਦੀ ਮੈਂਟੈਲਿਟੀ ਅੰਡਰਸਟੈਂਡ ਕਰ ਸਕਦੇ ਹੋ, ਕਿਉਂਕਿ ਉਧਰਲੇ ਪਾਸਿਓਂ ਇੱਧਰ ਆਉਂਦੇ ਆ ਤਾਂ ਇਹਨਾਂ ਨੂੰ ਸੋਚ ਲੱਗਦਾ ਕਿ ਜਿੰਨੇ ਹੱਥ ਉਹ ਕਮਾਣ ਤਾਂ ਗੁਜ਼ਾਰਾ ਚੰਗਾ ਚੱਲੇਗਾ। ਹਾਲਾਂਕਿ ਇਹ 'ਚ ਸਰਕਾਰਾਂ ਦੀ ਕਮੀ ਆ ਕਿ ਅੱਜ ਤੱਕ ਵੀ ਪੂਰੇ ਦੇਸ਼ 'ਚ ਇਸ ਗੱਲ ਲਈ ਜਾਗਰਤ ਨਹੀਂ ਕਰ ਸਕੇ ਕਿ ਬੱਚੇ ਦਾ ਪਹਿਲਾ ਹੱਕ ਪੜ੍ਹਾਈ ਆ। ਖੈਰ, ਇਹ ਬੱਚੇ ਨੂੰ ਕਿਤੇ ਕੰਮ ਤੇ ਲਵਾ ਦਿੰਦੇ ਆ, ਲੇਕਿਨ ਬੱਚਾ ਉੱਥੋਂ ਦੂਜੇ ਦਿਨ ਰਫੂ ਚੱਕਰ ਹੋ ਜਾਂਦਾ। ਔਰ ਮੇਰੇ ਸੁਣਨ 'ਚ ਜਿਹੜੀ ਗੱਲ ਆ ਰਹੀ ਹੈ, ਇਹ ਪਤਾ ਲੱਗਿਆ ਕਿ ਬੱਚੇ ਨੂੰ ਕਿਤੇ ਨਾ ਕਿਤੇ ਜਿਹੜਾ ਸੋਲਿਊਸ਼ਨ ਜਿਹੜਾ ਬੱਚੇ ਸੁੰਘਦੇ ਆ, ਉਹ ਸੁੰਘਣ ਦੀ ਵੀ ਆਦਤ ਸੀ, ਤਾਂ ਹੋ ਸਕਦਾ ਉਹਦੀ ਤਲਬ ਲੱਗੀ ਹੋਵੇ, ਹੋ ਸਕਦਾ ਕੋਈ ਮਾੜੀ ਸੰਗਤ ਵਿੱਚ ਯਾਰ ਦੋਸਤ ਇੱਧਰ ਵੀ ਟੱਕਰ ਗਏ ਹੋਣ ਜਿਹੜੇ ਕਹਿੰਦੇ ਹੋਣ ਕਿ ਸਾਡੇ ਕੋਲ ਆ ਜਾ, ਅਸੀਂ ਤੇ ਮਤਲਬ ਜਦੋਂ ਖੁੱਲ੍ਹ ਖੇਲ ਮਿਲ ਜਾਂਦੀ ਨਾ, ਬਚਪਨ ਦਾ ਮਾਈਂਡ ਹੀ ਇੰਪ੍ਰੈਸ਼ਨੇਬਲ ਮਾਈਂਡ ਹੁੰਦਾ। ਬੱਚੇ ਨੂੰ ਜਦੋਂ ਖੁੱਲ੍ਹ ਖੇਲ ਮਿਲਦੀ ਹੈ, ਬੱਚੇ ਨੂੰ ਲੱਗਦਾ ਕਿ ਯਾਰ ਠੀਕ ਹੈ, ਮੈਂ ਸਾਰੀਆਂ ਬੰਦਿਸ਼ਾਂ ਤੋੜ ਕੇ ਚਲੇ ਜਾਵਾਂ। ਲੇਕਿਨ ਜੋ ਪਿੱਛੇ ਪਿਓ ਦੇ ਦਿਲ ਤੇ ਬੀਤਦੀ ਹੈ, ਜੋ ਮਾਂ ਦੇ ਦਿਲ ਤੇ ਬੀਤਦੀ ਹੈ, ਉਹ ਬੱਚਾ ਨਹੀਂ ਸਮਝ ਸਕਦਾ। ਤਸਵੀਰ ਦਿਖਾ ਦਿਓ ਜੀ ਇੱਕ ਵਾਰ ਫਿਰ ਤੋਂ। ਇਹ ਬਾਦਲ ਦੀ ਤਸਵੀਰ ਹੈ ਜੀ। ਔਰ ਜਦੋਂ ਦਾ ਉਹ ਘਰੋਂ ਲਾਪਤਾ ਹੈ, ਘਰ ਜਿਹੜਾ ਸੱਖਣਾ ਹੋਇਆ ਪਿਆ। ਜਿਹੜੇ ਯਾਦਵ ਸਾਹਿਬ ਨੇ, ਇਹ ਕਹਿੰਦੇ ਕਿ ਨਾ ਮੈਂ ਰੋਟੀ ਖਾਣਾ, ਨਾ ਮੈਨੂੰ ਕੁਝ ਚੰਗਾ ਲੱਗਦਾ। ਉਹੀ ਹਾਲਤ ਬਾਦਲ ਦੀ ਮਾਂ ਦੀ ਹੈ। ਤਾਂ ਅਪੀਲ ਕਰ ਦਿਓ ਇੱਕ ਵਾਰੀ, ਮੈਂ ਚਾਹੁੰਦਾ ਤੁਸੀਂ ਵੀ।
ਲੋਕਾਂ ਨੂੰ ਅਪੀਲ ਕਰੋ ਕਿ ਸਰ, ਮੇਰਾ ਬੱਚਾ ਲਵਾ ਦਿਓ।
हाँ जी सर, हमारा बच्चा, हम गरीब आदमी है जी, हम बहुत तड़प रहे हैं। हमारा बच्चा सर किसी तरह से
ਵਾਪਸ ਆ ਜਾਏ
आपस आ जाए जी हमारे पास।
ਜੀ। ਦੇਖੋ, ਇੱਕ ਸ਼ੰਕਾ ਇਹ ਵੀ ਹੈ ਕਿ ਬੱਚਾ ਜਾਂ ਤਾਂ ਬਲਾਚੌਰ ਹੋਣਾ, ਸੌਰੀ, ਜਾਂ ਤਾਂ ਲੁਧਿਆਣੇ ਹੋਣਾ ਤੇ ਜਾਂ ਉਧਰ ਹੀ ਕਿਸੇ ਏਰੀਆ 'ਚ ਹੋਣਾ, ਕਿਉਂਕਿ ਉਧਰ ਗੜ੍ਹ ਆ ਪ੍ਰਵਾਸੀਆਂ ਦਾ, ਤਾਂ ਹੋ ਸਕਦਾ ਇਹ ਲੁਧਿਆਣੇ ਵਾਲੇ ਪਾਸੇ ਹੋਵੇ। ਔਰ ਜਿਵੇਂ ਕਿ ਇਹਨੂੰ ਆਦਤ ਸੀ ਪਿੱਛੋਂ ਹੀ, ਜਿਹੜਾ ਆਪਣੇ ਪ੍ਰਦੇਸ਼ ਤੋਂ ਆਇਆ, ਕਹਿੰਦੇ ਉੱਥੇ ਸੋਲਿਊਸ਼ਨ ਸੁੰਘਦੇ ਸੀ, ਤਾਂ ਹੋ ਸਕਦਾ ਇਹੋ ਜਿਹੇ ਜਿਹੜੇ ਉੱਥੇ ਬੱਚੇ ਹੈਗੇ ਆ, ਕਿਤੇ ਫੈਕਟਰੀ 'ਚ ਕੰਮ ਕਰਦੇ ਆ, ਕਿਤੇ ਹੋਰ ਕਰਦੇ ਆ, ਉਹਨਾਂ ਨਾਲ ਇਹਦਾ ਤਾਲਮੇਲ ਹੋ ਗਿਆ ਹੋਵੇ ਤੇ ਉਹਨਾਂ ਨਾਲ ਹੋਵੇ। ਤੇ ਜੇਕਰ ਲੁਧਿਆਣੇ ਵੀ ਕੋਈ ਸਾਡੀ ਵੀਡੀਓ ਦੇਖ ਰਿਹਾ, ਕਿਤੇ ਇਹ ਬੱਚਾ ਬਾਦਲ ਨਜ਼ਰ ਆਉਂਦਾ, ਜ਼ਰੂਰ ਪਰਿਵਾਰ ਨਾਲ ਸੰਪਰਕ ਕਰ ਲੈਣਾ। ਆਪਣਾ ਫੋਨ ਨੰਬਰ ਬੋਲ ਦਿਓ।
फोन नंबर बोल रहे।
ਉੱਨੀ, ਰੁਕ ਜਾਓ ਦੋ ਮਿੰਟ।
ਜਿਹੜਾ ਮੈਂ ਜਿੱਥੋਂ ਮੈਨੂੰ ਕਾਲ ਕੀਤੀ ਉਹ ਆ, ਲੈ ਮੈਂ ਬੋਲ ਦਿੰਦਾ, ਖੜ ਜਾ।
ਹਾਂਜੀ।
ਦੇਖੋ, ਹੁਣ ਤੁਸੀਂ ਸਮਝ ਸਕਦੇ ਹੋ ਕਿ ਮਾਸੂਮ ਲੋਕ ਨੇ ਇਹ। ਇਹਨਾਂ ਨੰਬਰ ਹੈ ਜੀ, ਆਈ ਨਾ ਇੱਕ ਸੌ ਪੰਜ ਵਾਲਾ
ਹਾਂਜੀ, ਨਹੀਂ, ਇਹ ਨਹੀਂ ਹੈ।
ਆਇਆ ਅੱਠ ਸੌ ਪੰਜ, ਨੱਬੇ ਪੰਜ ਸੌ ਉਣਹੱਤਰ ਗਿਆਰਾਂ ਅੱਠ ਸੌ ਪੰਜ, ਨੱਬੇ ਪੰਜ ਸੌ ਉਣਹੱਤਰ ਗਿਆਰਾਂ ਅੱਠ ਸੌ ਪੰਜ ਤੇ ਤੁਸੀਂ ਕਾਲ ਕਰ ਲੈਣੀ ਹੈ ਔਰ ਇਸ ਪਰਿਵਾਰ ਦੀ ਮਦਦ ਕਰਨੀ ਹੈ, ਤੇ ਜਿਹੜਾ ਮਦਦ ਕਰੇਗਾ ਉਹਨੂੰ ਸਾਡੀ ਟੀਮ ਵੱਲੋਂ ਗੁਪਤ ਇਨਾਮ ਦਿੱਤਾ ਜਾਏਗਾ, ਤੇ ਇਸ ਪਰਿਵਾਰ ਦੀ ਆਪਾਂ ਮਦਦ ਜ਼ਰੂਰ ਕਰਨੀ।
ਹਾਂਜੀ।
ਭਾਈ, ਤੁਸੀਂ ਕੁਝ ਕਹੋਗੇ?
ਬਸ ਇਹੀ ਹੈ ਜੀ, ਇਹਨਾਂ ਦਾ ਬੱਚਾ ਮਿਲ ਜਾਵੇ ਤਾਂ ਬਹੁਤ ਖਰੀ ਗੱਲ ਹੈ ਜੀ।
ਅੱਛਾ, ਬੱਚਾ ਲਾਪਤਾ ਕਿੱਥੋਂ ਹੋਇਆ?
ਕਿਹੜੇ ਪਿੰਡ ਤੋਂ ਹੋਇਆ ਜੀ?
ये जी रापर तो और तो परे रापर गांव है वहीं पर।
ਤੁਸੀਂ ਕਿੱਥੇ ਰਹਿੰਦੇ ਆ?
ਅਸੀਂ ਰਹਿੰਦੇ ਸਨਾਬੇ।
ਸਨਾਵੇ ਰਹਿੰਦੇ ਆ। ਮੁੰਡਾ ਮੁੰਡਾ ਅੜਾਪੜ ਤੋਂ ਲਾਪਤਾ ਹੋਇਆ।
हाँ हाँ ਜੀ।
ਹਾਂਜੀ ਹਾਂਜੀ।
ਜਿਨ੍ਹਾਂ ਦੇ ਕੋਲ ਛੱਡੇ ਸੀ ਉਹਨਾਂ ਨੂੰ ਕੁਝ ਕਹਿ ਕੇ ਗਿਆ?
ਉਹਨਾਂ ਨੂੰ ਕੁਝ ਵੀ ਨਹੀਂ ਕਿਹਾ ਜੀ। ਉਹ ਸਰ ਕਹਿੰਦਾ ਸਾਨੂੰ ਕੋਈ ਨਹੀਂ ਪਤਾ ਹੈ, ਅਸੀਂ ਕੁਝ ਨਹੀਂ ਕਰ ਸਕਦੇ ਆ। ਸਾਡੇ ਕੋਲੋਂ ਮੁੰਡਾ लेकर के गया। हम जिस जिम्मेदार के पास था वो हमारे ਮੁੰਡੇ को बोला हम अपने रिश्तेदार के पास छोड़ रहे हैं। उसका रिश्तेदार ने जी देखभाल नहीं किया, वो ਮੁੰਡਾ वहाँ से लापता हो गया। वो कुछ
ਨਹੀਂ, ਹੁਣ ਆਪਣਾ ਫੋਨ ਤੁਹਾਡਾ ਬੱਚਾ ਲੈ ਕੇ ਗਿਆ?
नहीं जी सर, फोन फान नहीं है।
ਫੋਨ ਛੱਡ ਗਿਆ। ਚਲੋ, ਤਾਂ ਫਿਰ ਮਰਜ਼ੀ ਨਾਲ ਹੀ ਗਿਆ ਲੱਗਦਾ, ਮਰਜ਼ੀ ਨਾਲ ਹੀ ਤੁਹਾਡਾ ਬੱਚਾ ਗਿਆ ਲੱਗਦਾ।
ਮਰਜ਼ੀ ਨਾਲੇ ਗਿਆ ਸਰ।
ਪਰ ਬੱਚੇ ਦੀ ਉਮਰ ਬਹੁਤ ਘੱਟ ਹੈ। ਉਮਰ ਕਿੰਨੀ ਹੈ?
हाँ, पंद्रह ਸਾਲ ਦਾ ਹੈ ਜੀ।
ਆ ਦੇਖੋ, ਹਲੇ ਜਵਾਕ ਹੀ ਹੈ, ਮਾਈਨਰ ਹੈ। ਤੇ ਬੇਨਤੀ ਹੈ, ਜੇ ਕਿਸੇ ਨੂੰ ਬੱਚਾ ਨਜ਼ਰ ਆਉਂਦਾ, ਸਪੈਸ਼ਲੀ ਲੁਧਿਆਣੇ ਏਰੀਆ 'ਚ, ਫਿਲੌਰ ਏਰੀਆ 'ਚ, ਜਲੰਧਰ 'ਚ ਕਿਤੇ ਤੁਹਾਨੂੰ ਬੱਚਾ ਨਜ਼ਰ ਆਉਂਦਾ, ਜ਼ਰੂਰ ਇਹਨਾਂ ਨੇ ਜਿਹੜਾ ਨੰਬਰ ਬੋਲਿਆ ਉੱਤੇ ਸੰਪਰਕ ਕਰ ਲੈਣਾ, ਤਾਂ ਜੋ ਇਸ ਜਿਹੜਾ ਇਹ ਬਾਪ ਆ, ਇਹਦੇ ਜਿਹੜੇ ਮਨ ਦੀ ਤੜਪਣ ਹੈ, ਜੋ ਇਹਨਾਂ ਦਿਲ ਤੇ ਭਾਰ ਆ, ਉਹਨੂੰ ਥੋੜਾ ਸਕੂਨ ਮਿਲ ਸਕੇ। ਇਸ ਕਰਕੇ ਜ਼ਰੂਰ ਬੱਚੇ ਨੂੰ ਗੌਰ ਨਾਲ ਦੇਖ ਲਓ, ਕਿਤੇ ਨਜ਼ਰ ਆਉਂਦਾ ਜ਼ਰੂਰ ਪਰਿਵਾਰ ਨਾਲ ਤੁਸੀਂ ਸੰਪਰਕ ਕਰ ਲੈਣਾ। ਬਹੁਤ ਬਹੁਤ ਸ਼ੁਕਰੀਆ।